ਹੁਸ਼ਿਆਰਪੁਰ ਦੇ ਇੱਕ ਨਿੱਜੀ ਸਕੂਲ ਮਾਹਿਲਪੁਰ ਦੇ ਵਿੱਚ ਪੜ੍ਹਦੀ ਚਾਰ ਸਾਲਾਂ ਬੱਚੀ ਨੂੰ ਸਕੂਲ ਵਾਲਿਆਂ ਨੇ ਫੀਸ ਜਮ੍ਹਾਂ ਨਾ ਕਰਵਾਉਣ ਕਾਰਨ ਸਕੂਲ ਦੇ ਗੇਟ ਤੋਂ ਬਾਹਰ ਕੱਢ ਦਿੱਤਾ। ਸੋ ਇਸ ਸੰਬੰਧੀ ਸੂਚਨਾ ਮਿਲਣ ਤੇ ਬੱਚੀ ਦੇ ਪਰਿਵਾਰ ਵਾਲਿਆਂ ਨੇ ਸਕੂਲ ਦੇ ਖਿਲਾਫ ਕਾਰਵਾਈ ਦੇ ਲਈ ਐਸਡੀਐਮ ਗੜ੍ਹਸ਼ੰਕਰ ਨੂੰ ਜਾਣਕਾਰੀ ਦਿੱਤੀ ਹੈ। ਸੋ ਚਾਰ ਸਾਲਾਂ ਦੀ ਬੱਚੀ ਨੂੰ ਸਕੂਲ ਤੋਂ ਬਾਹਰ ਕੱਢਿਆ, ਫੀਸ ਜਮ੍ਹਾਂ ਨਾ ਕਰਵਾਉਣ ਤੇ ਬੱਚੀ ਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ, ਜਿੱਥੇ ਕਿ ਨਿੱਜੀ ਸਕੂਲ ਦੀ ਨਰਸਰੀ ਕਲਾਸ ਦੇ ਵਿੱਚ ਪੜ੍ਹਦੀ ਮਾਸੂਮ ਬੱਚੀ ਪਰਿਵਾਰਕ ਮੈਂਬਰਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਭਾਰੀ ਰੋਸ ਜਤਾਇਆ ਜਾ ਰਿਹਾ ਹੈ।
ਦੀ ਤੁਸੀਂ ਇੰਨੀ ਫੀਸ ਜਮ੍ਹਾਂ ਕਰਵਾਉਣੀ ਆ। ਮੈਂ ਉਹਨਾਂ ਨੂੰ ਓਬਜੈਕਸ਼ਨ ਕੀਤਾ ਕਿ ਮੇਰੇ ਬੱਚੇ ਦੀ ਇਹ ਫੀਸ ਨਹੀਂ ਬਣਦੀ। ਤੇ ਉਸ ਤੋਂ ਬਾਅਦ ਮੇਰੀ ਬੜੀ ਗੁੜੀਆ ਵੀ ਉੱਥੇ ਦਿੱਲੀ ਇੰਟਰਨੈਸ਼ਨਲ ਮੇਨ ਸਕੂਲ ਪੜ੍ਹਦੀ ਆ। ਮੈਂ ਲੈਂਸੀ ਮੈਡਮ ਕੋ ਗਈ, ਜੋ ਉੱਥੇ ਦੇ ਇੰਚਾਰਜ ਆ, ਤੇ ਮੈਂ ਉਹਨਾਂ ਨੂੰ ਕਿਹਾ ਕਿ ਇੰਨੀ ਫੀਸ ਮੇਰੀ ਬੱਚੀ ਦੀ ਨਹੀਂ ਬਣਦੀ ਜਿੰਨੀ ਕਿ ਤੁਸੀਂ ਮੈਨੂੰ ਭੇਜੀ ਆ। ਉਹ ਕਹਿੰਦੇ ਕੋਈ ਨਹੀਂ, ਮੈਂ ਸੋਲਵ ਕਰਕੇ ਤੁਹਾਨੂੰ ਇਨਫੋਰਮ ਕਰ ਦਿੰਦੀ ਆ। ਉਸ ਤੋਂ ਬਾਅਦ ਮੈਨੂੰ ਉਹਨਾਂ ਦਾ ਕੋਈ ਮੈਸੇਜ ਨਹੀਂ ਆਇਆ। ਫਿਰ ਮੈਨੂੰ ਅਕਤੂਬਰ ਵਿੱਚ ਮੈਸੇਜ ਆਇਆ ਪੱਚੀ ਹਜ਼ਾਰ ਸਮਥਿੰਗ ਦਾ, ਜਦ ਕਿ ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਮੈਂ ਫਿਰ ਓਬਜੈਕਸ਼ਨ ਕੀਤਾ ਜਦੋਂ ਉਹਨਾਂ ਦਾ ਕਾਲ ਆਇਆ ਕਿ ਫੀਸ ਜਮ੍ਹਾਂ ਕਰਵਾਓ, ਕਿ ਇਹ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਹੈ, ਕਿਉਂਕਿ ਮੇਰੀ ਬੱਚੀ ਦੀ ਬਣਦੀ ਮੰਥਲੀ ਫੀਸ ਆ ਜੋ ਉਹ ਉਨੱਤੀ ਸੌ ਆ ਓਨਲੀ। ਤੇ ਉਸ ਤੋਂ ਬਾਅਦ ਮੈਨੂੰ ਹੁਣ ਪੰਦਰਾਂ ਜਾਂ ਸੋਲਾਂ ਤਰੀਕ ਨੂੰ ਮੈਸੇਜ ਆਉਂਦਾ ਆ ਕਿ ਇਕਤਾਲੀ ਹਜ਼ਾਰ ਪੰਜ ਸੌ ਫੀਸ ਤੁਸੀਂ ਡਿਪੋਜ਼ਿਟ ਕਰਵਾਓ। ਉਹ ਵੀ ਮੇਰੀ ਬੱਚੀ ਦੀ ਬਣਦੀ ਫੀਸ ਨਹੀਂ ਸੀ। ਤੇ ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ ਕਿ ਮੇਰੀ ਕਰੈਕਟ ਫੀਸ ਮੈਨੂੰ ਭੇਜੀ ਜਾਵੇ ਕਿ ਤਾਂ ਜੋ ਮੈਂ ਉਹਨੂੰ ਡਿਪੋਜ਼ਿਟ ਕਰਵਾ ਸਕਾਂ, ਕਿ ਜੋ ਵੀ ਮੇਰੀ ਬਣਦੀ ਫੀਸ ਆ ਸਿਰਫ ਮੈਨੂੰ ਉਹੀ ਦੱਸੀ ਜਾਵੇ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਤੇ ਇੱਕ ਦਿਨ ਮੈਂ ਆਪਣੀ ਬੱਚੀ ਨੂੰ ਛੱਬੀ ਤਰੀਕ ਨੂੰ ਲੈਣ ਜਾਂਦੀ ਆ ਤਾਂ ਮੈਨੂੰ ਪੂਜਾ ਮੈਮ ਕਹਿੰਦੇ ਆ, ਜੋ ਮੇਰੀ ਬੱਚੀ ਦੀ ਕਲਾਸ ਇੰਚਾਰਜ ਆ, ਕਿ ਕੱਲ ਤੋਂ ਤੁਹਾਡੀ ਬੱਚੀ ਦੀ ਕੋਈ ਐਂਟਰੀ ਨਹੀਂ ਸਕੂਲ ਵਿੱਚ। ਮੈਂ ਚੁੱਪਚਾਪ ਆਪਣੀ ਬੱਚੀ ਨੂੰ ਲੈ ਕੇ ਉੱਥੋਂ ਆ ਜਾਂਦੀ ਆ। ਜਦੋਂ ਸਤਾਈ ਤਰੀਕ ਨੂੰ ਮੈਂ ਆਪਣੀ ਬੱਚੀ ਨੂੰ ਮਾਰਨਿੰਗ ਛੱਡਣ ਜਾਂਦੀ ਆ, ਹਜੇ ਮੈਂ ਐਂਟਰ ਕਰਦੀ ਹੀ ਆ ਕਿ ਉੱਥੇ ਦੀ ਮੈਡਮ ਕਵਿਤਾ ਮੈਡਮ ਆ, ਜੋ ਉੱਥੇ ਦੇ ਇੰਚਾਰਜ ਆ, ਹੁਸ਼ਿਆਰਪੁਰ ਦੀ ਰਹਿਣ ਵਾਲੀ ਆ, ਉਹ ਮੈਨੂੰ ਕਹਿੰਦੀ ਆ ਕਿ ਆਪਣੇ ਬੱਚੇ ਨੂੰ ਇੱਥੋਂ ਚੁੱਕ ਤੇ ਚਲ ਜਾ। ਮੈਂ ਉਹਨਾਂ ਨੂੰ ਕਹਿੰਦੀ, ਮੈਮ ਤੁਸੀਂ ਲੈਂਗੁਏਜ ਕਿੱਦਾਂ ਦੀ ਬੋਲ ਰਹੇ ਆ? ਜੇ ਕੋਈ ਫੀਸ ਦਾ ਇਸ਼ੂ ਆ ਤੁਸੀਂ ਮੇਰੇ ਨਾਲ ਸੋਲਵ ਕਰੋ ਕਿ ਬੱਚੇ ਦਾ ਰਾਈਟ ਆ ਪੜ੍ਹਨਾ, ਬੱਚਾ ਇਸੇ ਸਕੂਲ ਪੜ੍ਹੇਗਾ, ਬੱਚੇ ਨੂੰ ਕਲਾਸ ਵਿੱਚ ਲੈ ਕੇ ਜਾਓ। ਉਹ ਕਹਿੰਦੇ ਨਹੀਂ, ਤੂੰ ਆਪਣਾ ਬੱਚਾ ਚੁੱਕ ਤੇ ਇੱਥੋਂ ਦਫਾ ਹੋਵੋ। ਉਸ ਦੇ ਬਾਵਜੂਦ ਵੀ ਮੈਂ ਬਹੁਤ ਪੇਸ਼ੈਂਸ ਰੱਖੀ, ਮੈਂ ਕੋਈ ਬਦਤਮੀਜ਼ੀ ਨਹੀਂ ਉਹਨਾਂ ਦੇ ਨਾਲ ਕੀਤੀ। ਮੈਂ ਜਦੋਂ ਆਪਣੇ ਬੱਚੇ ਨੂੰ ਉੱਥੇ ਛੱਡ ਕੇ ਚਲੇ ਗਈ ਤੇ ਮੈਂ ਜਸਟ ਆਪਣੀ ਐਕਟਿਵਾ ਟਰਨ ਕਰ ਰਹੀ ਸੀ ਆਉਣ ਵਾਸਤੇ, ਤਾਂ ਮੇਰੇ ਬੱਚੇ ਦੀ ਰੋਣ ਦੀ ਆਵਾਜ਼ ਆਉਂਦੀ ਆ। ਜਦੋਂ ਉਹ ਮੇਰੇ ਬੱਚੇ ਨੂੰ ਘੜੀਸ ਕੇ ਬਾਹਰ ਲੈ ਕੇ ਆਉਂਦੇ ਆ, ਹੱਥ ਤੋਂ ਫੜ ਕੇ, ਉਹਨੂੰ ਬਾਜੂ ਤੋਂ ਫੜ ਕੇ ਬਹੁਤ ਬੁਰੀ ਤਰ੍ਹਾਂ ਉਹਨੂੰ ਘੜੀਸਿਆ ਜਾਂਦਾ ਆ, then ਸੜਕ ਤੇ ਛੱਡ ਦਿੱਤਾ ਜਾਂਦਾ ਆ।
ਉਸ ਉਸ ਵਕਤ ਮੈਂ ਥੋੜੀ ਵੀਡੀਓ ਬਣਾਈ ਉਹਨਾਂ ਦੀ ਬਾਹਰ ਕੱਢਦਿਆਂ ਦੀ, ਮਿਸਬਿਹੇਵ ਕਰਦਿਆਂ ਦੀ। ਈਵਨ ਮੇਰੀ ਗੁੜੀਆ ਦਾ ਬੈਗ ਵੀ ਉਹ ਸੁੱਟਣ ਵਾਲੇ ਸੀ ਬਾਹਰ। ਜਦੋਂ ਮੈਂ ਵੀਡੀਓ ਬਣਾਉਣ ਲੱਗੀ ਤਾਂ ਮੈਂ ਉਹਨਾਂ ਨੂੰ ਕਿਹਾ, ਉਹਨਾਂ ਨੇ ਕਿਹਾ ਕਿ ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ? ਫਿਰ ਮੈਂ ਉਹਨਾਂ ਨੂੰ ਕਿਹਾ ਕਿ ਜੋ ਗੱਲ ਕਰਨੀ ਹੈ ਹੁਣ ਕੈਮਰੇ ਅੱਗੇ ਕਰੋ। ਜੇ ਫੀਸ ਨਹੀਂ ਪੇ ਹੋਣ ਕਾਰਨ ਜਾਂ ਤੁਹਾਡੀ ਮਿਸਟੇਕ ਦੇ ਕਾਰਨ ਕੋਈ ਵੀ ਗੱਲਬਾਤ, ਤਾਂ ਤੁਸੀਂ ਤੁਹਾਡੇ ਕੋਲ ਰਾਈਟ ਨਹੀਂ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਸੜਕ ਤੇ ਸੁੱਟੋ। ਉਹ ਸਿਰਫ ਚਾਰ ਸਾਲ ਦਾ ਮਾਸੂਮ ਬੱਚਾ ਆ, ਉਹਨਾਂ ਨੂੰ ਕੋਈ ਰਾਈਟ ਨਹੀਂ ਕਿ ਮੇਰੇ ਬੱਚੇ ਨੂੰ ਉਹ ਬਾਹਰ ਸੁੱਟਣਗੇ। ਉਸ ਤੋਂ ਬਾਅਦ ਸਿਰਫ ਮੈਂ ਵੀਡੀਓ ਬਣਾ ਕੇ ਆਪਣੇ ਘਰ ਆ ਜਾਂਦੀ ਹਾਂ, ਕਿਉਂਕਿ ਮੇਰੇ ਹਸਬੰਡ ਉਸ ਵਕਤ ਮਤਲਬ ਕਿਤੇ ਗਏ ਹੋਏ ਸੀਗੇ ਆਪਣੇ ਆਫਿਸ ਦੇ ਕੰਮ। ਤੇ ਦੂਸਰੇ ਦਿਨ ਆਪਾਂ ਫਿਰ ਬੱਚਾ ਛੱਡਣ ਜਾਂਦੇ ਆ ਤੇ ਉਹ ਕਵਿਤਾ ਮੈਮ ਸਾਡੇ ਨਾਲ ਫਿਰ ਮਿਸਬਿਹੇਵ ਕਰਦੇ ਆ ਕਿ ਆਪਣੇ ਬੱਚੇ ਨੂੰ ਲੈ ਜਾਓ ਇੱਥੋਂ, ਅਸੀਂ ਐਂਟਰੀ ਨਹੀਂ ਕਰਾਂਗੇ। ਫਿਰ ਉਸ ਤੋਂ ਬਾਅਦ ਲੈਂਸੀ ਮੈਡਮ ਨੇ ਸਾਨੂੰ ਮੇਨ ਸਕੂਲ ਦੇ ਜੋ ਇੰਚਾਰਜ ਆ, ਉਹ ਸਾਨੂੰ ਆਫਿਸ ਦੇ ਵਿੱਚ ਬੁਲਾਉਂਦੇ ਆ, ਪੰਜ ਮਿੰਟ 'ਚ ਉਹ ਆ ਜਾਂਦੇ ਆ। ਤੇ ਸਾਡੇ ਉੱਥੇ ਮਤਲਬ ਸਾਨੂੰ ਸਮਝਾਇਆ ਜਾਂਦਾ ਆ ਜਾਂ ਮਨਾਇਆ ਜਾਂਦਾ ਆ ਕਿ ਤੁਸੀਂ ਮਾਮਲੇ ਨੂੰ ਇੱਥੇ ਰਫਾ ਦਫਾ ਕਰ ਲਓ ਆਫਿਸ ਦੇ ਅੰਦਰ। ਮੈਂ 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 ਕੁਛ ਹੱਦ ਤੱਕ ਮੰਨ ਵੀ ਗਈ ਸੀ ਕਿ ਚਲੋ ਬੈਠ ਕੇ ਮਾਮਲਾ ਸੁਲਝਾ ਲੈਂਦੇ ਆ, ਪਰ ਮੇਰੇ ਹਸਬੰਡ ਨਹੀਂ ਮੰਨੇ, ਕਿਉਂਕਿ ਇਸ ਬੱਚੇ ਨਾਲ ਕ੍ਰਾਈਮ ਹੋਇਆ ਸੀਗਾ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਤੇ ਅਸੀਂ ਆ ਗਏ। ਉਲਟਾ ਫਿਰ ਦੋ ਕੁ ਘੰਟੇ ਬਾਅਦ ਮੇਰੇ ਸ਼ੋਰੂਮ 'ਚ ਪੁਲਿਸ ਆਉਂਦੀ ਆ ਕਿ ਸਕੂਲ ਵਾਲਿਆਂ ਨੇ, ਦਿੱਲੀ ਇੰਟਰਨੈਸ਼ਨਲ ਸਕੂਲ ਵਾਲਿਆਂ ਨੇ, ਕਵਿਤਾ ਮੈਡਮ ਨੇ ਤੁਹਾਡੇ ਖਿਲਾਫ ਜੋ ਆ ਉੱਥੇ ਮਤਲਬ ਸ਼ਿਕਾਇਤ ਕੀਤੀ ਆ ਕਿ ਤੂੰ ਤੁਹਾਨੂੰ ਥਾਣੇ ਆਉਣਾ ਪੈਣਾ ਆ। ਤੇ ਜਦੋਂ ਆਪਾਂ ਥਾਣੇ ਗਏ ਤਾਂ ਮੈਮ ਕਹਿੰਦੇ ਕਿ ਇਹਨਾਂ ਨੇ ਮੇਰੇ ਕਰੈਕਟਰ ਦੇ ਬਾਰੇ ਟਿੱਪਣੀ ਕੀਤੀ ਆ। ਮੈਂ ਮੈਮ ਨੂੰ ਉਸ ਵਕਤ ਐਸਐਚਓ ਸਾਹਿਬ ਨੂੰ ਵੀ, ਮੈਮ ਨੂੰ ਵੀ, ਏਐਸਆਈ ਨੂੰ ਵੀ, ਸਾਰਿਆਂ ਨੂੰ ਮੈਂ ਇਹ ਕਿਹਾ ਕਿ ਜੇਕਰ ਮੈਂ ਕਿ ਜੇਕਰ ਮੈਂ ਇਹਨਾਂ ਦੇ ਕਰੈਕਟਰ ਬਾਰੇ ਜਾਂ ਇਹਨਾਂ ਦੀ ਪਰਸਨਲ ਲਾਈਫ ਨੂੰ ਲੈ ਕੇ ਕੋਈ ਵੀ ਟਿੱਪਣੀ ਕੀਤੀ ਆ। ਉਹ ਮੈਡਮ ਬਾਰ-ਬਾਰ ਕਹਿ ਰਹੇ ਸੀ, "I have video and audio." ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਲੈ ਆਓ, ਮੈਂ ਪੂਰਾ ਹੁਸ਼ਿਆਰਪੁਰ ਦਾ ਮੀਡੀਆ ਬੁਲਾਵਾਂਗੀ ਔਰ ਮੈਂ ਤੇਰੇ ਪੈਰ ਪਵਾਂਗੀ ਜੇ ਮੈਂ ਤੇਰੇ ਕਰੈਕਟਰ ਬਾਰੇ ਕੋਈ ਵੀ ਟਿੱਪਣੀ ਕੀਤੀ ਹੋਵੇ। ਉਹ ਸਾਨੂੰ ਇੰਨਾ ਕੁ ਕੰਪੈਲ ਕਰਦੇ ਆ, ਉਲਟਾ ਪਰਚਾ ਤੁਹਾਡੇ ਖਿਲਾਫ ਹੋਣਾ ਆ ਜੇ ਤੁਸੀਂ ਆਵਾਜ਼ ਉਠਾਈ। ਤੇ ਬਹੁਤ ਦਬਾਉਣ ਦੀ ਸਾਨੂੰ ਕੋਸ਼ਿਸ਼ ਕਰਦੇ ਆ ਕਿ ਵਕੀਲ ਪੈਸੇ ਬਹੁਤ ਲੈਂਦੇ ਆ, ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ। ਮੈਂ ਕਿਹਾ ਨਹੀਂ, ਮੈਂ ਬੱਚੇ ਕਰਕੇ ਮੈਂ ਕੋਈ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਨਹੀਂ ਮੰਨਾਂਗੀ।
ਉਸ ਤੋਂ ਬਾਅਦ ਤੁਸੀਂ ਹੁਣ ਇਹਨਾਂ ਦੇ ਸਕੂਲ ਗਏ ਸੀ ਅੱਜ, ਉੱਥੇ ਕੀ ਹੋਇਆ?
ਹਾਂਜੀ, ਮੈਂ ਆਪਣੀ ਡਿਊਟੀ ਸਮਝੀ ਕਿ ਇੱਕ ਵਾਰ ਮੈਂ ਮੈਨੇਜਮੈਂਟ ਨੂੰ ਮਿਲ ਲਿਆ ਜਾਵੇ। ਅਸੀਂ ਮੈਨੇਜਮੈਂਟ ਨੂੰ ਮਿਲਣ ਗਏ ਤਾਂ ਪਹਿਲਾਂ ਤਾਂ ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਇਹ ਮੈਨੇਜਮੈਂਟ ਤੱਕ ਨਾ ਪਹੁੰਚਣ। ਸਾਨੂੰ ਵਾਰ-ਵਾਰ ਇਹੀ ਕਿਹਾ ਗਿਆ ਕਿ ਉਹਨਾਂ ਨੂੰ ਅੱਧਾ ਘੰਟਾ ਲੱਗ ਜਾਣਾ, ਉਹਨਾਂ ਨੂੰ ਘੰਟਾ ਲੱਗ ਜਾਣਾ। ਮੈਂ ਉਹਨਾਂ ਨੂੰ ਕਿਹਾ ਮੈਂ ਸ਼ਾਮ ਤੱਕ ਇੱਥੇ ਬੈਠੀ ਹਾਂ, I have more time, ਕਿ ਜਦੋਂ ਵੀ ਮੈਨੇਜਮੈਂਟ ਆਏਗੀ ਮੈਨੂੰ ਦੱਸ ਦੇਣਾ।
ਤੇ ਕਿੰਨਾ ਟਾਈਮ ਮੈਡਮ ਵੇਟ ਕਰਾਇਆ ਤੁਹਾਨੂੰ ਉੱਥੇ ਉਹਨਾਂ ਨੇ?
ਉੱਥੇ ਨੀਅਰ ਅਬਾਊਟ ਅਸੀਂ ਡੇਢ ਘੰਟਾ ਬੈਠੇ ਹਾਂ। ਡੇਢ ਘੰਟੇ ਤੋਂ ਬਾਅਦ ਉਹ ਸਾਨੂੰ ਕਹਿੰਦੇ ਆ ਕਿ ਤੁਸੀਂ ਇੱਦਾਂ ਕਰੋ, ਪ੍ਰਿੰਸੀਪਲ ਨੂੰ ਮਿਲ ਲਓ। ਮੈਂ ਨਹੀਂ ਮੰਨਦੀ। ਉਸ ਤੋਂ ਬਾਅਦ ਫਿਰ ਉਹ ਸਾਨੂੰ ਮਤਲਬ ਥੋੜਾ ਪਿਆਰ ਨਾਲ ਕਹਿੰਦੇ ਆ ਕਿ ਪਲੀਜ਼ ਪ੍ਰਿੰਸੀਪਲ ਨੂੰ ਮਿਲ ਲਓ ਤੁਸੀਂ।
ਤੇ ਚਲੋ ਮੈਂ ਕੁਛ ਹੱਦ ਤੱਕ ਮੰਨ ਜਾਂਦੀ ਹਾਂ ਕਿ ਚਲੋ ਪ੍ਰਿੰਸੀਪਲ ਕੀ ਕਹਿੰਦੇ ਆ, ਮੈਂ ਜਾ ਕੇ ਗੱਲ ਕਰ ਲੈਂਦੀ ਹਾਂ। ਪ੍ਰਿੰਸੀਪਲ ਸਰ ਕਹਿੰਦੇ ਤੁਸੀਂ ਫੀਸ ਨਹੀਂ ਪੇ ਕੀਤੀ। ਮੈਂ ਉਹਨਾਂ ਨੂੰ ਇਹੀ ਕਿਹਾ, ਮੰਨ ਲਓ ਅ, ਵੈਸੇ ਤਾਂ ਤੁਹਾਡੀ ਗਲਤੀ ਸੀ, ਤੁਸੀਂ ਵਾਰ-ਵਾਰ ਮੈਨੂੰ ਰੋਂਗ ਫੀਸ ਭੇਜ ਰਹੇ ਸੀਗੇ, ਉਹ ਮੇਰਾ ਰਾਈਟ ਨਹੀਂ ਸੀਗਾ ਉਹ ਫੀਸ ਡਿਪੋਜ਼ਿਟ ਕਰਵਾਉਣਾ, ਮੈਂ ਆਪਣੀ ਰਾਈਟ ਫੀਸ ਡਿਪੋਜ਼ਿਟ ਕਰਵਾਉਣੀ ਸੀਗੀ। ਮੰਨ ਲਓ ਇੱਕ ਵਾਰੀ ਕਿ ਮੈਂ ਆਪਣੀ ਫੀਸ ਨਹੀਂ ਵੀ ਜਮ੍ਹਾਂ ਕਰਵਾਈ, ਤਾਂ ਤੁਹਾਡੇ ਕੋਲ ਕੋਈ ਰਾਈਟ ਹੈਗਾ ਕਿ ਤੁਸੀਂ ਮੇਰੇ ਬੱਚੇ ਨੂੰ ਚੁੱਕ ਕੇ ਸੜਕ ਤੇ ਤੁਸੀਂ ਸੁੱਟ ਸਕਦੇ ਆ? ਤੇ
ਤੁਹਾਨੂੰ ਕੋਈ ਉਹਨਾਂ ਨੇ ਇਹਦੇ ਬਦਲੇ ਆਫਰ ਵੀ ਦਿੱਤੀ ਆ ਬੱਚੇ ਦੇ ਲਈ?
ਹਾਂਜੀ, ਉਹਨਾਂ ਨੇ ਇਹ ਕਿਹਾ ਕਿ ਆਪਣੇ ਬੱਚੇ ਨੂੰ ਮੇਨ ਸਕੂਲ ਭੇਜ ਦਿਓ ਕਿ ਇਹਦੀ ਫੀਸ ਮਾਫ ਕਰ ਦਿੱਤੀ ਜਾਵੇਗੀ।
ਤੇ ਮੈਡਮ, ਹੋਰ ਬੱਚਾ ਵੀ ਉੱਥੇ ਪੜ੍ਹਦਾ ਤੁਹਾਡਾ ਕੋਈ?
ਮੇਰੀ ਅ, ਬੜੀ ਗੁੜੀਆ ਮੇਨ ਸਕੂਲ ਪੜ੍ਹਦੀ ਆ।
ਤੇ ਉਹਦੀ ਉਹ ਵੀ ਦੱਸੋ ਕੀ ਘਟਨਾ ਹੈ ਜਿਹੜੀ ਕੋਈ ਤਿਆਰੀ ਕਰ ਰਹੇ ਸੀ ਉਹ।
ਹੋਰ
ਹਾਂਜੀ।
ਨਹੀਂ, ਉਹ- ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ?
ਸਰ, ਐਕਚੁਅਲੀ ਮੇਰਾ ਬੱਚਾ ਬਹੁਤ ਮਾਸੂਮ ਆ, ਚਾਰ ਸਾਲ ਦਾ ਆ, ਮੈਨੂੰ ਉਹਦੇ ਲਈ ਇਨਸਾਫ ਚਾਹੀਦਾ ਆ। ਮੈਂ ਕੋਈ ਵੀ ਕੰਪਰੋਮਾਈਜ਼ ਨਹੀਂ ਕਰਾਂਗੀ।